ਇੱਥੇ ਨਾ ਕੁਝ ਬੰਦੇ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਗੁਰੂ ਵੱਡੀਆਂ ਵੱਡੀਆਂ ਗਲਤੀਆਂ ਕਰ ਜਾਂਦੇ ਆ। ਦੇਖੋ, ਇਹ ਆ ਜੋੜੇ ਦੇ ਆਨੰਦ ਕਾਰਜ ਹੋ ਰਿਹਾ। ਬਿਲਕੁਲ ਇਹ ਨਾ ਸਹੀ ਜਿਸ ਸਥਿਤੀ ਦੇ ਵਿੱਚ ਮਤਲਬ ਜੋੜੇ ਨੂੰ ਬੈਠਣਾ ਚਾਹੀਦਾ, ਮੁੰਡੇ ਨੂੰ ਸੱਜੇ ਹੱਥ ਤੇ ਕੁੜੀ ਨੂੰ ਖੱਬੇ ਹੱਥ। ਜਦੋਂ ਵੀ ਪਰਿਕਰਮਾ ਕਰਕੇ ਆਉਣੀ ਆ, ਇਹ ਬੈਠਣਗੇ ਵੀ ਉਸੇ ਤਰ੍ਹਾਂ। ਆ ਇੱਕ ਗੁਰਸਿੱਖ ਭਾਈ ਸਾਹਿਬ ਆ ਰਹੇ ਨੇ ਤੇ ਇਹ ਜੋ ਗੁਰਸਿੱਖ ਭਾਈ ਸਾਹਿਬ ਆ ਰਹੇ ਨੇ ਤੇ ਇਹਨਾਂ ਨੇ ਕੀ ਕੀਤਾ, ਉਹਨਾਂ ਨੂੰ ਕਹਿ ਕੇ ਗਿਆ ਵੀ ਤੁਸੀਂ ਇਸ ਤਰ੍ਹਾਂ ਬੈਠੋ ਦੂਜੇ ਸਾਈਡ ਆ। ਹੁਣ ਉਹ ਜੋੜੀ ਬਿਲਕੁਲ ਸਹੀ ਆਪਦੇ ਸਹੀ ਸਥਿਤੀ ਦੇ ਵਿੱਚ ਬਹਿ ਗਈ ਤੇ ਉਹ ਦੂਜੇ ਜਿਹੜੀ ਲੜਕੀ ਆ, ਉਹ ਵੀ ਮਤਲਬ ਆਪਦੀ ਸਹੀ ਸਥਿਤੀ ਦੇ ਵਿੱਚ ਉੱਠ ਕੇ ਬੈਠੂ। ਇਹ ਆਹ ਦੇਖੋ, ਉੱਠ ਕੇ ਬੈਠਣ ਲੱਗੀ ਹੈ ਨਾ, ਤੇ ਆਹ ਭਾਈ ਸਾਹਿਬ ਆ ਗਏ ਤੇ ਇਹ ਕਹਿੰਦੇ ਨਹੀਂ ਜੀ, ਇਸ ਤਰ੍ਹਾਂ ਬੈਠੋ। ਆਹ ਦੇਖੋ, ਦੋਨੇ ਜੋੜੀਆਂ ਇਸ ਤਰ੍ਹਾਂ ਦਾ ਇਹਨਾਂ ਦਾ ਚਾਰੇ ਲਾਵਾਂ ਦਾ ਆਨੰਦ ਕਾਰਜ ਇਸੇ ਤਰ੍ਹਾਂ ਹੀ ਬੈਠ ਕੇ ਹੋਇਆ, ਲੜਕੀ ਸੱਜੇ ਹੱਥ ਤੇ ਲੜਕਾ ਖੱਬੇ ਹੱਥ। ਜੁਗਾਂ ਜੁਗਾਂ ਤੋਂ ਚੱਲਦੀ ਆ ਰਹੀ ਮਰਿਆਦਾ ਨੂੰ ਇਹਨਾਂ ਨੇ ਮਤਲਬ ਭੰਗ ਕੀਤਾ। ਇਸ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਗਲਤੀ ਮੰਨਦੇ ਹਾਂ ਜੋ ਇਹਨਾਂ ਨੇ ਕੀਤੀ ਹੈ। ਜੇਕਰ ਸਾਡੇ ਤੋਂ ਬੋਲਦਿਆਂ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੀ ਗਲਤ ਲਫ਼ਜ਼ ਨਿਕਲ ਗਿਆ ਹੋਵੇ ਤਾਂ ਅਸੀਂ ਉਸ ਦੇ ਲਈ ਮਾਫੀ ਮੰਗਦੇ ਹਾਂ। ਪਰ ਜੇ ਇਹ ਜਿਹੜੀ ਹੋਈ ਆ ਗਲਤੀ, ਇਹ ਬਹੁਤ ਵੱਡੀ ਗਲਤੀ ਹੈ ਇੱਕ, ਜੋ ਕਿ ਨਹੀਂ ਹੋਣੀ ਚਾਹੀਦੀ। ਖਾਸ ਕਰਕੇ ਜੋ ਗੁਰੂ ਘਰ ਦੇ ਖਾਸ ਮੁੱਖ ਪ੍ਰਬੰਧਕ ਨੇ, ਉਹਨਾਂ ਤੋਂ ਇਹੋ ਜਿਹੀਆਂ ਗਲਤੀਆਂ ਦੀ ਉਮੀਦ ਜਮਾਂ ਹੀ ਨਹੀਂ ਕੀਤੀ ਜਾ ਸਕਦੀ, ਜਿਹੜੀਆਂ ਇਹ ਗਲਤੀਆਂ ਹੋਈਆਂ ਨੇ। ਸੋ ਅਸੀਂ ਫੇਰ ਦੁਬਾਰਾ ਇਸ ਚੀਜ਼ ਦੇ ਲਈ, ਜੇਕਰ ਸਾਡੇ ਤੋਂ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਕੋਈ ਇੱਕ ਵੀ ਲਫ਼ਜ਼ ਗਲਤ ਨਿਕਲ ਗਿਆ ਹੋਵੇ ਤਾਂ ਅਸੀਂ ਉਹ ਮਾਫੀ ਮੰਗਦੇ ਹਾਂ, ਪਰ ਇਸ ਤਰ੍ਹਾਂ ਦੀਆਂ ਗਲਤੀਆਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਸੋ ਧੰਨਵਾਦ ਸਾਰਿਆਂ ਦਾ, ਧੰਨਵਾਦ ਵੀਡੀਓ ਦੇਖਣ ਲਈ।